ਅੱਜ ਰਾਤ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ Weather Updates Today ਤੇ। ਤੇ ਧੁੰਦ ਸਵੇਰ ਤੋਂ ਹੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਦੇਖੀ ਗਈ ਸੰਘਣੇ ਰੂਪ ਦੇ ਵਿੱਚ, ਕਿਉਂਕਿ ਕੱਲ ਅਤੇ ਪਰਸੋਂ ਜੋ ਮੀਂਹ ਪੰਜਾਬ ਦੇ ਵਿੱਚ ਹੋਇਆ ਉਸ ਦੇ ਕਾਰਨ ਹਵਾ ਦੇ ਵਿੱਚ ਮੋਇਸਚਰ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ ਤੇ ਪੱਛਮੀ ਹਵਾ ਚੱਲਣ ਦੇ ਕਾਰਨ ਪੰਜਾਬ ਦੇ ਵਿੱਚ ਧੁੰਦ ਜ਼ਿਆਦਾ ਦੇਖੀ ਗਈ। ਪਰ ਹੁਣ ਧੁੰਦ ਥੋੜ੍ਹੀ ਜਿਹੀ ਆਪਾਂ ਕਹਿ ਲਈਏ ਕਿ ਰਾਜਸਥਾਨ ਵੱਲ ਨੂੰ ਖਿਸਕਦੀ ਹੋਈ ਦਿਖਾਈ ਦੇ ਰਹੀ ਹੈ। ਹਾਲੇ ਵੀ ਫਾਜ਼ਿਲਕਾ, ਥੋੜ੍ਹਾ ਜਿਹਾ ਆਪਾਂ ਕਹਿ ਲਈਏ ਮੁਕਤਸਰ ਸਾਹਿਬ ਤੇ ਬਠਿੰਡਾ, ਬਰਨਾਲਾ, ਇਹਨਾਂ ਦੇ ਵਿੱਚ ਧੁੰਦ ਜ਼ਿਆਦਾ ਦੇਖੀ ਜਾ ਰਹੀ ਹੈ ਤੇ ਅੰਮ੍ਰਿਤਸਰ ਸਰ ਤੋਂ ਥੱਲੇ ਨੂੰ ਜਿਹੜੀ ਬੈਲਟ ਜਿੰਨੀ ਵੀ ਪੱਟੀ ਤੋਂ, ਉਹਦੇ ਵਿੱਚ ਹੁਣ ਹੌਲੀ ਹੌਲੀ ਧੁੰਦ ਘਟਦੀ ਹੋਈ ਨਜ਼ਰ ਆ ਰਹੀ ਹੈ। ਮਾਲਵੇ ਅਤੇ ਪੁਆਧ ਦੇ ਵਿੱਚ, ਯਾਨੀ ਕਿ ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਤੋਂ ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਪਾਸੇ ਨੂੰ, ਇਹਦੇ ਵਿੱਚ ਧੁੰਦ ਜ਼ਿਆਦਾ ਸੀਗੀ ਸ਼ਾਮ ਦੇ ਸਮੇਂ, ਪਰ ਹੁਣ ਹੌਲੀ ਹੌਲੀ ਰਾਤ ਦੇ ਸਮੇਂ ਧੁੰਦ ਜਿਹੜੀ ਘਟਦੀ ਹੋਈ ਨਜ਼ਰ ਆਵੇਗੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਅੱਜ ਦਿਨ ਦੇ ਵੇਲੇ ਤੁਹਾਡੇ ਇਲਾਕੇ ਵਿੱਚ ਕਿਵੇਂ ਦੇ ਹਾਲਾਤ ਸਨ, ਅੱਜ ਹੁਣ ਇਸ ਸਮੇਂ ਕਿਵੇਂ ਦੇ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਜਾਣਕਾਰੀ ਚੰਗੀ ਲੱਗੇਗੀ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਆਉਂਦੇ ਸਮਿਆਂ ਦੇ ਵਿੱਚ ਤੁਹਾਨੂੰ ਹੋਰ ਜਾਣਕਾਰੀਆਂ ਮਿਲਦੀਆਂ ਰਹਿਣ। ਅੱਜ ਰਾਤ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੈ, ਧੁੰਦ ਤੋਂ ਥੋੜ੍ਹੀ ਜਿਹੀ ਰਾਹਤ ਰਾਤ ਦੇ ਸਮੇਂ ਮਿਲਦੀ ਹੋਈ ਨਜ਼ਰ ਆ ਸਕਦੀ ਹੈ। ਮਤਲਬ ਧੁੰਦ ਬੇਸ਼ੱਕ ਰਹੇਗੀ ਪਰ ਵਿਜ਼ੀਬਿਲਟੀ ਜਿਹੜੀ ਉਹ ਠੀਕ ਠਾਕ ਹੈ। ਤਗੜੀ ਭਾਰੀ ਧੁੰਦ ਜਿਹਦੇ ਨਾਲ ਗੱਡੀ ਚਲਾਉਣ ਦੇ ਵਿੱਚ ਤਕਲੀਫ ਹੋਵੇ, ਉਹ ਧੁੰਦ ਬਹੁਤ ਘੱਟ ਕਿਸੇ ਕਿਸੇ ਇੱਕ ਅੱਧੇ ਤਹਿਸੀਲ ਦੇ ਵਿੱਚ ਪੈ ਸਕਦੀ ਹੈ, ਪਰ ਬਹੁਤ ਜ਼ਿਆਦਾ ਕੋਈ ਚਾਂਸ ਨਹੀਂ ਹਨ ਕਿਉਂਕਿ ਮੌਸਮ ਬਹੁਤ ਹੱਦ ਤੱਕ ਪੰਜਾਬ ਦਾ ਠੀਕ ਹੁੰਦਾ ਨਜ਼ਰ ਆ ਰਿਹਾ। ਥੋੜ੍ਹੀ ਜਿਹੀ ਧੁੰਦ ਸਵੇਰ ਦੇ ਸਮੇਂ ਸਾਨੂੰ ਤੰਗ ਕਰ ਸਕਦੀ ਹੈ, ਖਾਸ ਤੌਰ ਤੇ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ। ਪਰ ਮੇਨਲੀ ਜਿਹੜੇ ਜ਼ਿਲ੍ਹੇ ਹੋਣਗੇ ਉਹ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਲੁਧਿਆਣੇ ਦਾ ਕੁਝ ਕੁ ਹਿੱਸਾ, ਮਲੇਰਕੋਟਲਾ ਅਤੇ ਜਲੰਧਰ ਅਤੇ ਕਪੂਰਥਲੇ ਦਾ ਕੁਝ ਕੁ ਹਿੱਸਾ ਆ ਸਕਦਾ, ਜਿਹਦੇ ਵਿੱਚ ਥੋੜ੍ਹੀ ਬਹੁਤੀ ਧੁੰਦ ਤੜਕੇ ਸਵੇਰੇ ਜ਼ਿਆਦਾ ਹੋ ਸਕਦੀ ਹੈ। ਪਰ ਓਵਰਆਲ ਗੱਲ ਕੀਤੀ ਜਾਵੇ ਤਾਂ ਕੋਈ ਵੱਡੀ ਹਲਚਲ ਮੌਸਮ ਦੇ ਵਿੱਚ ਸਵੇਰ ਦੇ ਸਮੇਂ ਸਾਨੂੰ ਦੇਖਣ ਨੂੰ ਨਹੀਂ ਮਿਲੂਗੀ। ਹੋ ਸਕਦਾ ਕਿ ਜਿਹੜੀ ਧੁੰਦ ਜਿਹੜੀ ਵਧੂਗੀ ਕੱਲ੍ਹ ਨੂੰ ਤਿੰਨ ਤਰੀਕ ਨੂੰ, ਉਹ ਧੁੰਦ ਥੋੜ੍ਹੀ ਜਿਹੀ ਹੋਰ ਦਾਇਰਾ ਜਿਵੇਂ ਜਿਵੇਂ ਦਿਨ ਵਧੇਗਾ ਤਾਂ ਉਸ ਟਾਈਮ ਦਾਇਰਾ ਵਧਵਾ ਲੈ ਵੱਧ ਜਾਵੇਗਾ ਇਸਦਾ, ਪਰ ਹੋ ਸਕਦਾ ਕਿ ਸ਼ਾਮ ਦੇ ਸਮੇਂ ਥੋੜ੍ਹੀ ਜਿਹੀ ਰਾਹਤ ਮਿਲ ਜਾਵੇ। ਬਾਕੀ ਉਹ ਜਿਹੜੀ ਕੱਲ੍ਹ ਦੀ ਜਾਣਕਾਰੀ ਹੈ ਉਹ ਆਉਂਦੀ ਵੀਡੀਓ ਵਿੱਚ ਸਾਂਝੀ ਕਰਾਂਗੇ, ਉਦੋਂ ਤੱਕ ਵੇਟ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਉਹ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅਗਰ ਇਹ ਅੱਜ ਰਾਤ ਦੀ ਜਾਣਕਾਰੀ ਚੰਗੀ ਲੱਗੀ ਹੈ ਤਾਂ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਤੁਹਾਡੀ ਇੱਕ ਥੋੜ੍ਹੀ ਜਿਹੀ ਹੱਲਾਸ਼ੇਰੀ ਸਾਨੂੰ ਮਿਲ ਜਾਂਦੀ ਹੈ, ਇੱਕ ਮੋਟੀਵੇਸ਼ਨ ਜਿਹੀ ਮਿਲ ਜਾਂਦੀ ਹੈ, ਕਿਉਂਕਿ ਅਸੀਂ ਬਹੁਤ ਮਿਹਨਤ ਕਰਦੇ ਹਾਂ ਪਰ ਜਦੋਂ ਲਾਈਕਸ ਜਾਂ ਫਿਰ ਵੀਡੀਓ ਦੇ ਉੱਪਰ ਚੰਗੇ ਵਿਊਜ਼ ਨਹੀਂ ਆਉਂਦੇ ਤਾਂ ਇੱਕ ਡੀਮੋਟੀਵੇਸ਼ਨ ਜਿਹੀ ਹੋ ਜਾਂਦੀ ਹੈ, ਕਿਉਂਕਿ ਇੰਨੀ ਮਿਹਨਤ ਦੇ ਨਾਲ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਤੇ ਬਾਕੀ ਜੋ ਵੀ ਤੁਹਾਨੂੰ ਅਗਰ ਚੰਗਾ ਲੱਗਦਾ ਤਾਂ ਸਬਸਕ੍ਰਾਈਬ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।